ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ 350ਵੇਂ ਸ਼ਹੀਦੀ ਦਿਹਾੜਾ ਆ ਰਿਹਾ ਹੈ, ਜਿਸ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਪੰਜਾਬ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ। SGPC ਆਪਣੇ ਪੱਧਰ ਤੇ ਤਿਆਰੀਆਂ ਕਰ ਰਹੀ ਹੈ, ਦੂਸਰੇ ਪਾਸੇ ਪੰਜਾਬ ਸਰਕਾਰ ਵੀ ਆਪਣੇ ਪੱਧਰ ਤੇ ਤਿਆਰੀਆਂ ਕਰ ਰਹੀ ਹੈ ਤੇ ਇਸ ਪੂਰੇ ਸਮਾਗਮਾਂ ਨੂੰ ਲੈ ਕੇ SGPC ਵਰਸਸ ਪੰਜਾਬ ਸਰਕਾਰ ਕਈ ਵਾਰ ਪਹਿਲਾਂ ਵੀ ਸਾਹਮਣੇ ਆ ਚੁੱਕਿਆ ਹੈ ਤੇ ਹੁਣ ਇੱਕ ਹੋਰ ਵਾਰ ਤਕਰਾਰ ਦਿਖਾਈ ਦਿੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਸਰਕਾਰ ਦੇ ਕੀਰਤਨ ਦਰਬਾਰ ਨੂੰ ਇਜਾਜ਼ਤ SGPC ਦੇ ਵੱਲੋਂ ਨਹੀਂ ਦਿੱਤੀ ਗਈ। SGPC ਨੇ ਪੰਜਾਬ ਸਰਕਾਰ ਨੂੰ ਮਨਜ਼ੂਰੀ ਨਹੀਂ ਦਿੱਤੀ ਹੈ। ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ 'ਚ ਕੀਰਤਨ ਦਰਬਾਰ ਲਗਾਉਣ ਤੋਂ ਇਨਕਾਰ SGPC ਦੇ ਵੱਲੋਂ ਕਰ ਦਿੱਤਾ ਗਿਆ ਹੈ। ਕੀਰਤਨ ਦਰਬਾਰ ਲਈ ਸਰਕਾਰ ਨੇ 2 ਨਵੰਬਰ ਨੂੰ ਅਰਜ਼ੀ ਦਿੱਤੀ ਸੀ। SGPC ਦੇ ਵੱਲੋਂ ਖੁਦ ਇਹ ਕੀਰਤਨ ਦਰਬਾਰ ਕਰਵਾਇਆ ਜਾਏਗਾ, ਇਹ ਤਰਕ ਦਿੱਤਾ ਜਾ ਰਿਹਾ ਹੈ। ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ 'ਚ SGPC ਕੀਰਤਨ ਦਰਬਾਰ ਕਰਾਏਗੀ ਤੇ ਸੂਤਰਾਂ ਮੁਤਾਬਿਕ ਸ਼੍ਰੋਮਣੀ ਕਮੇਟੀ ਨੇ ਸੂਬਾ ਸਰਕਾਰ ਨੂੰ ਆਪਣੀਆਂ ਸਰਾਵਾਂ ਅਤੇ ਰਿਹਾਇਸ਼ ਸਹੂਲਤਾਂ ਦੀ ਵਰਤੋਂ ਕਰਨ ਦੀ ਵੀ ਇਜਾਜ਼ਤ ਨਹੀਂ ਦਿੱਤੀ ਹੈ। ਸਰਕਾਰ ਨੇ ਭਾਰਤ ਅਤੇ ਵਿਦੇਸ਼ਾਂ ਤੋਂ ਆਉਣ ਵਾਲੇ ਮਹਿਮਾਨਾਂ ਦੀ ਮੇਜ਼ਬਾਨੀ ਲਈ ਸ਼੍ਰੋਮਣੀ ਕਮੇਟੀ ਦੁਆਰਾ ਚਲਾਈਆਂ ਜਾ ਰਹੀਆਂ ਸਰਾਵਾਂ ਵਿੱਚ ਲਗਭਗ 200 ਕਮਰੇ ਮੰਗੇ ਸਨ, ਪਰ ਹੁਣ ਤੱਕ ਉਸ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈ, ਹੁਣ ਤੱਕ ਉਸ ਦੀ ਸਹਿਮਤੀ ਨਹੀਂ ਦਿੱਤੀ ਗਈ ਹੈ। ਤੇ ਕਿਸ ਤਰੀਕੇ ਨਾਲ 350 ਸ਼ਹੀਦੀ ਸਮਾਗਮ ਮਨਾਏ ਜਾ ਰਹੇ ਨੇ, ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਨਵੀਨੀਕਰਨ ਵੱਖ-ਵੱਖ ਥਾਵਾਂ ਦਾ ਕੀਤਾ ਜਾ ਰਿਹਾ ਹੈ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਾ ਵੀ ਸੁੰਦਰੀਕਰਨ ਕੀਤਾ ਜਾ ਰਿਹਾ ਹੈ। ਪਰ ਇਸ ਪੂਰੇ ਸਮਾਗਮਾਂ ਨੂੰ ਲੈ ਕੇ SGPC ਵਰਸਸ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਇਹਨਾਂ ਪ੍ਰੋਗਰਾਮਾਂ ਦੀ ਸ਼ੁਰੂਆਤ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ, ਇਨਫੈਕਟ ਸੀਐਮ ਭਗਵੰਤ ਮਾਨ ਖੁਦ ਸਾਹਮਣੇ ਆਏ ਸੀ, ਪ੍ਰੈਸ ਕਾਨਫਰੰਸ ਕੀਤੀ ਗਈ ਸੀ ਕਿ ਇਹਨਾਂ ਇਹਨਾਂ ਥਾਵਾਂ ਤੇ ਇਸ ਇਸ ਦਿਨ ਸਮਾਗਮਾਂ ਦੀ ਸ਼ੁਰੂਆਤ ਕੀਤੀ ਜਾਏਗੀ। ਉਸ ਦੌਰਾਨ ਵੀ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਸਾਹਮਣੇ ਆਇਆ ਸੀ ਕਿ SGPC ਦਾ ਕੰਮ ਹੈ ਸਮਾਗਮ ਕਰਵਾਉਣਾ, ਸਰਕਾਰ ਦਾ ਕੰਮ ਹੈ ਕਿ ਇਹਨਾਂ ਸਮਾਗਮਾਂ 'ਚ ਆਪਣਾ ਸਮਰਥਨ ਦੇਣਾ, ਯੋਗਦਾਨ ਦੇਣਾ। ਉਸ ਦੌਰਾਨ ਵੀ ਕਾਫੀ ਵੱਡੇ ਪੱਧਰ ਤੇ ਇਹ ਪੂਰੀ ਤਕਰਾਰ ਸਾਹਮਣੇ ਆਈ ਸੀ, ਪਰ ਹੁਣ ਇੱਕ ਵਾਰ ਮੁੜ ਤੋਂ SGPC ਵਰਸਸ ਪੰਜਾਬ ਸਰਕਾਰ ਨਜ਼ਰ ਆ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਆਪਣੇ ਪੱਧਰ ਤੇ ਹੀ ਵੱਡੇ ਪ੍ਰੋਗਰਾਮ ਕਰਵਾ ਰਹੀ ਹੈ। ਇਨਫੈਕਟ ਸੀਐਮ ਭਗਵੰਤ ਮਾਨ ਖੁਦ ਦਿੱਲੀ ਵੀ ਹਾਲ ਫਿਲਹਾਲ 'ਚ ਗਏ ਸੀ। ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੂੰ ਉਹਨਾਂ ਨੇ ਸੱਦਾ ਪੱਤਰ ਦਿੱਤਾ ਸੀ, ਇਨਵਾਈਟ ਦਿੱਤਾ ਸੀ ਕਿ ਉਹ ਆਉਣ ਤੇ ਇਹਨਾਂ ਪ੍ਰੋਗਰਾਮਾਂ 'ਚ ਸ਼ਮੂਲੀਅਤ ਉਹਨਾਂ ਦੇ ਵੱਲੋਂ ਕੀਤੀ ਜਾਏ। ਹਾਲਾਂਕਿ ਜਿੰਨੇ ਵੀ ਕੈਬਨਿਟ ਮੰਤਰੀ ਨੇ ਉਹ ਵੀ ਵੱਖ-ਵੱਖ ਰਾਜਾਂ 'ਚ ਜਾ ਰਹੇ ਨੇ, ਵੱਖ-ਵੱਖ ਰਾਜਾਂ ਦੇ ਸੀਐਮਸ ਨੂੰ ਵੀ ਨਿਯੁਕਤੀ ਪੱਤਰ ਉਹਨਾਂ ਦੇ ਵੱਲੋਂ ਜੋ ਹੈ ਇਨਵੀਟੇਸ਼ਨ ਲੈਟਰ ਦਿੱਤੇ ਜਾ ਰਹੇ ਨੇ ਤਾਂ ਜੋ ਇਹਨਾਂ ਸਮਾਗਮਾਂ 'ਚ ਉਹ ਸ਼ਮੂਲੀਅਤ ਕਰਨ। ਪਰ ਅਨੰਦਪੁਰ ਸਾਹਿਬ 'ਚ ਸਰਕਾਰ ਤੇ ਕੀਰਤਨ ਦਰਬਾਰ ਨੂੰ ਇਜਾਜ਼ਤ ਨਹੀਂ ਦਿੱਤੀ ਗਈ ਹੈ। SGPC ਨੇ ਪੰਜਾਬ ਸਰਕਾਰ ਨੂੰ ਪਰਮਿਸ਼ਨ ਨਹੀਂ ਦਿੱਤੀ ਤੇ ਕਿਹਾ ਕਿ SGPC ਖੁਦ ਹੀ ਕੀਰਤਨ ਦਰਬਾਰ ਇੱਥੇ ਕਰਵਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਸ਼੍ਰੀ ਅਨੰਦਪੁਰ ਸਾਹਿਬ ਦੇ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ 'ਚ ਕੀਰਤਨ ਦਰਬਾਰ ਕਰਵਾਇਆ ਜਾਣਾ ਸੀ, ਪੰਜਾਬ ਸਰਕਾਰ ਦੇ ਵੱਲੋਂ ਪਰਮਿਸ਼ਨ ਮੰਗੀ ਗਈ, ਪਰ ਪਰਮਿਸ਼ਨ SGPC ਨੇ ਗ੍ਰਾਂਟ ਨਹੀਂ ਕੀਤੀ।
ਦੇਖੋ ਸਰਬਜੋਤ, ਜਿੱਥੋਂ ਤੱਕ ਪਰਮਿਸ਼ਨ ਦਾ ਮਾਮਲਾ, ਕਿਉਂਕਿ ਜਿਹੜੇ ਸਮਾਗਮ ਹੈ ਉਸ ਨੂੰ ਲੈ ਕੇ SGPC ਵੱਲੋਂ ਪਹਿਲਾਂ ਹੀ ਤਰੀਕਾਂ ਦਾ ਜਿਹੜਾ ਐਲਾਨ ਹੈ ਉਹ ਕੀਤਾ ਜਾ ਚੁੱਕਾ ਹੈ ਔਰ SGPC ਵੱਲੋਂ ਵੀ ਆਪਣੇ ਪੱਧਰ ਤੇ ਜਿਹੜੇ ਸਮਾਗਮ ਨੇ ਉਹ ਕੀਤੇ ਜਾਣੇ ਨੇ। ਹਾਲਾਂਕਿ ਸਰਕਾਰ ਦਾ ਇਹ ਦਾਅਵਾ ਹੈ ਕਿ ਅਸੀਂ ਵੀ ਸਹਿਯੋਗ ਦੇ ਨਾਲ ਹੀ ਸਾਰੇ ਜਿਹੜੇ ਸਮਾਗਮ ਹੈ ਉਹ ਕਰਵਾ ਰਹੇ ਹਾਂ, ਪਰ SGPC ਪ੍ਰਧਾਨ ਕਈ ਵਾਰ ਇਹ ਗੱਲ ਸਪਸ਼ਟ ਕਰ ਚੁੱਕੇ ਨੇ ਕਿ ਧਾਰਮਿਕ ਜਿਹੜੇ ਕਾਰਜ ਹੁੰਦੇ ਨੇ ਉਹ SGPC ਜਿਹੜੀ ਸਭ ਤੋਂ ਵੱਡੀ ਪੰਥਕ ਜਾਂ ਸਿੱਖਾਂ ਦੀ ਅਸੀਂ ਕਹੀਏ ਕਿ ਜਿਹੜੀ ਨੁਮਾਇੰਦਾ ਜਥੇਬੰਦੀ ਹੈ, ਤਾਂ ਉਹਨਾਂ ਦਾ ਕਹਿਣਾ ਕਿ ਸਰਕਾਰ ਦਾ ਕੰਮ ਹੁੰਦਾ ਹੈ ਪ੍ਰਬੰਧ ਕਰਨਾ, ਜਦਕਿ ਜਿਹੜੇ ਸਮਾਗਮ ਨੇ ਉਹਨਾਂ ਨੂੰ ਉਲੀਕਣਾ, ਉਹਨਾਂ ਦੀ ਰੂਪਰੇਖਾ ਜਿਹੜੀ ਹੈ ਉਹ SGPC ਦਾ ਕੰਮ ਹੈ। ਤਾਂ ਇਸੇ ਦੇ ਚੱਲਦਿਆਂ ਕਿਉਂਕਿ ਜਿਹੜੀਆਂ ਤਰੀਕਾਂ ਸਰਕਾਰ ਵੱਲੋਂ ਐਲਾਨੀਆਂ ਗਈਆਂ ਨੇ, ਉਸੇ ਤਰ੍ਹਾਂ SGPC ਵੱਲੋਂ ਵੀ ਵੱਖ-ਵੱਖ ਥਾਵਾਂ ਤੋਂ ਜਿਹੜੇ nagar kirtan ਨੇ ਉਹ ਆਰੰਭ ਕੀਤੇ ਗਏ ਹੈ। ਇਸ ਤੋਂ ਇਲਾਵਾ ਕਈ ਧਾਰਮਿਕ ਸਮਾਗਮ ਜਿਹੜੇ ਨੇ ਉਹ ਕੀਤੇ ਜਾਣੇ। ਔਰ ਜੇਕਰ ਮੈਂ ਬੀਤੇ ਦਿਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਪਾਕਿਸਤਾਨ ਜਾਣ ਤੋਂ ਪਹਿਲਾਂ ਉਹਨਾਂ ਨੇ ਮੀਡੀਆ ਦੇ ਨਾਲ ਇੱਕ ਵਾਰ ਗੱਲਬਾਤ ਕੀਤੀ ਸੀ, ਤਾਂ ਉਦੋਂ ਇਹ ਸਵਾਲ ਹੋਇਆ ਸੀ, ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਜੇਕਰ ਸਰਕਾਰ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਨਹੀਂ ਕਰ ਰਹੀ ਪੈਰਲਲ ਜਿਹੜੇ ਉਹਨਾਂ ਵੱਲੋਂ ਸਮਾਗਮ ਕੀਤੇ ਜਾ ਰਹੇ ਨੇ, ਤਾਂ ਇਸ ਕਰਕੇ SGPC ਵੀ ਕਿਸੇ ਤਰੀਕੇ ਦੇ ਨਾਲ ਉਹਨਾਂ ਨਾਲ ਕੋਈ ਵੀ ਸਹਿਯੋਗ ਜੋ ਹੈ ਉਹ ਨਹੀਂ ਕਰੇਗੀ। ਤਾਂ ਇਸ ਮਾਮਲੇ ਨੂੰ ਲੈ ਕੇ ਜਦੋਂ ਸਭ ਤੋਂ ਪਹਿਲੀ ਜਿਹੜੀ ਪ੍ਰੈਸ ਕਾਨਫਰੰਸ ਹਰਜਿੰਦਰ ਸਿੰਘ ਧਾਮੀ ਔਰ ਉਸ ਤੋਂ ਬਾਅਦ ਸੀਐਮ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਵੀ ਇਹ ਸਮਾਗਮ ਮਨਾਵਾਂਗੇ, ਤਾਂ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਸਰਕਾਰ ਔਰ SGPC ਜੋ ਹੈ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਵੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਅਕਾਲੀ ਦਲ, ਕਿਉਂਕਿ ਅਕਾਲੀ ਦਲ ਦੇ ਜ਼ਿਆਦਾਤਰ SGPC ਜਿਹੜੇ ਮੈਂਬਰ ਨੇ, ਤਾਂ ਮਾਮਲਾ ਅਕਾਲੀ ਦਲ ਔਰ ਸਰਕਾਰ ਦੇ ਨਾਲ ਵੀ ਜੋੜ ਕੇ ਦੇਖਿਆ ਜਾਂਦਾ, ਪਰ SGPC ਪ੍ਰਧਾਨ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਕਿਸੇ ਵੀ ਕੋਈ ਸਿਆਸਤ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਜੇਕਰ ਜਿਹੜੇ ਨਿਯੋਤਿਆਂ ਦੀ ਗੱਲ ਕੀਤੀ ਜਾਵੇ, ਇਨਵੀਟੇਸ਼ਨ ਦੀ, ਤਾਂ SGPC ਵੀ ਇਹ ਐਲਾਨ ਕਰ ਚੁੱਕੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਜਾਂ ਹੋਰ ਜਿਹੜੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਨੇ, ਉਹਨਾਂ ਸ਼ਖਸੀਅਤਾਂ ਨੂੰ SGPC ਵੱਲੋਂ ਵੀ ਸੱਦਾ ਪੱਤਰ ਭੇਜਿਆ ਜਾਣਾ। ਹੁਣ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਆਖਿਰਕਾਰ ਇਹ ਜਿਹੜੇ ਵੱਡੇ ਚਿਹਰੇ ਨੇ ਜਾਂ ਸਾਡੇ ਦੇਸ਼ ਦੀਆਂ ਵੱਡੀਆਂ ਸ਼ਖਸੀਅਤਾਂ ਨੇ, ਉਹ ਆਖਿਰਕਾਰ ਸਰਕਾਰ ਦੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਦੀਆਂ ਨੇ ਜਾਂ ਫਿਰ SGPC ਵੱਲੋਂ ਜਿਹੜੇ ਸਮਾਗਮ ਕਰਵਾਏ ਜਾ ਰਹੇ ਨੇ। ਤਾਂ ਫਿਲਹਾਲ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਸਮਾਗਮਾਂ
ਰਾਜੀਵ, SGPC ਦੇ ਵੱਲੋਂ ਧਾਰਮਿਕ ਮਾਨ ਮਰਿਆਦਾ ਦਾ ਜ਼ਿਕਰ ਵਾਰ-ਵਾਰ ਕੀਤਾ ਜਾਂਦਾ ਹੈ।
ਬਿਲਕੁਲ ਐਸੀ, ਕਿਉਂਕਿ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਇੱਕ ਸਮਾਗਮ ਸੀ ਜੋ ਸਰਕਾਰ ਦਾ ਭਾਸ਼ਾ ਵਿਭਾਗ ਦੇ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ, ਉਸ ਨੂੰ ਲੈ ਕੇ ਵਿਵਾਦ ਵੀ ਹੋਇਆ। ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਵੀ ਕੀਤਾ ਗਿਆ ਸੀ। ਤਾਂ ਇਸੇ ਕਰਕੇ SGPC ਔਰ ਅਕਾਲ ਤਖਤ ਸਾਹਿਬ ਦਾ ਇਹ ਕਹਿਣਾ ਹੈ ਕਿ ਜਦੋਂ ਇਹ ਪੰਥਕ ਸ਼ਖਸੀਅਤਾਂ ਜਾਂ ਪੰਥਕ ਜਥੇਬੰਦੀ ਤੋਂ ਇਲਾਵਾ ਕੋਈ ਹੋਰ ਐਸੇ ਸਮਾਗਮ ਕਰਦਾ ਤਾਂ ਉਸ ਦੇ ਵਿੱਚ ਬਹੁਤ ਸਾਰੀਆਂ ਕੁਤਾਹੀਆਂ, ਬਹੁਤ ਸਾਰੀਆਂ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਕਿ ਊਣਤਾਈਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ। ਤਾਂ ਇਸ ਕਰਕੇ ਜਿਹੜੀ ਜਥੇਬੰਦੀ, ਨੁਮਾਇੰਦਾ ਜਥੇਬੰਦੀ ਹੈ ਜਿਹੜੀ ਪਿਛਲੇ ਕਈ ਲਗਭਗ 100 ਸਾਲ ਤੋਂ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ ਰਹੀ ਹੈ, ਧਾਰਮਿਕ ਸਮਾਗਮ ਜੋ ਹੈ ਉਹ ਉਲੀਕਦੀ ਆ ਰਹੀ ਹੈ, ਤਾਂ ਉਸੇ ਦੀ ਹੀ ਇਹ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਸਰਕਾਰ ਦੇ ਜਿਹੜੇ ਲੋੜੀਂਦੇ ਕੰਮ ਨੇ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੈ, ਰਸਤੇ ਜਿਹੜੇ ਨੇ ਜਿੱਥੇ VVIP ਸ਼ਖਸੀਅਤਾਂ ਨੇ ਪਹੁੰਚਣਾ ਹੈ, ਪਾਰਕਿੰਗ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਹੋਰ ਸਾਰੀਆਂ ਚੀਜ਼ਾਂ ਦਾ ਉਹਨਾਂ ਦਾ ਕਹਿਣਾ ਸੀ ਕਿ ਇਹ ਸਰਕਾਰ ਦੇ ਕਾਰਜ ਨੇ ਔਰ SGPC ਜੇਕਰ ਇਸ ਤਰੀਕੇ ਦੇ ਨਾਲ ਸਰਕਾਰ ਮਿਲ ਕੇ ਸਮਾਗਮ ਕਰਨਾ ਚਾਹੁੰਦੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਜ਼ਰੂਰ ਸਹਿਯੋਗ ਕਰਾਂਗੇ, ਪਰ ਜਦੋਂ ਪੈਰਲਲ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਤਾਂ ਫਿਰ SGPC ਵੱਲੋਂ ਅਸੀਂ ਕਹਿ ਸਕਦੇ ਕਿ ਸਿੱਧੇ ਤੌਰ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਹਿਯੋਗ ਹੈ ਉਹ ਕਰਨ ਤੋਂ ਪਹਿਲਾਂ ਹੀ ਇਨਕਾਰ ਜੋ ਹੈ ਉਹ ਕਰ ਦਿੱਤਾ ਗਿਆ ਸੀ।
ਰਾਜੀਵ, 2 ਤਰੀਕ ਨੂੰ ਅਰਜ਼ੀ ਦਿੱਤੀ ਗਈ ਸੀ, ਪਰਮਿਸ਼ਨ ਮੰਗੀ ਗਈ ਸੀ, ਪਰਮਿਸ਼ਨ ਨਹੀਂ ਦਿੱਤੀ ਗਈ।
ਜੀ,
ਕੀ ਹੁਣ ਪੰਜਾਬ ਸਰਕਾਰ ਦਾ ਕੋਈ ਪ੍ਰਤੀਕਰਮ ਆਇਆ?
ਫਿਲਹਾਲ ਪੰਜਾਬ ਸਰਕਾਰ ਦਾ ਤਾਂ ਕੋਈ ਪ੍ਰਤੀਕਰਮ ਨਹੀਂ ਆਇਆ, ਕਿਉਂਕਿ ਮਾਮਲਾ ਸਿੱਧੇ ਤੌਰ ਤੇ ਅਨੰਦਪੁਰ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ ਔਰ ਜਿਹੜੇ ਸਿੱਖਿਆ ਮੰਤਰੀ ਨੇ ਉਹ ਵੀ ਉਸੇ ਵਿਧਾਨ ਸਭਾ ਹਲਕੇ ਦੇ ਨਾਲ ਸੰਬੰਧ ਰੱਖਦੇ ਨੇ, ਤਾਂ ਥੋੜੀ ਦੇਰ ਦੇ ਵਿੱਚ ਇਸ ਨੂੰ ਲੈ ਕੇ ਕੋਈ ਨਾ ਕੋਈ ਪ੍ਰੈਸ ਕਾਨਫਰੰਸ ਜਾਂ ਕੋਈ ਸਰਕਾਰ ਦਾ ਬਿਆਨ ਜ਼ਰੂਰ ਆ ਸਕਦਾ। ਪਰ ਫਿਲਹਾਲ ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ SGPC ਦੇ ਪ੍ਰਧਾਨ ਪਹਿਲਾਂ ਹੀ ਇਹ ਸਪਸ਼ਟ ਕਰ ਚੁੱਕੇ ਨੇ ਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਨਾ ਤਾਂ ਉਹਨਾਂ ਦੇ ਕੋਲ ਮੰਗਾਂਗੇ ਔਰ ਨਾ ਹੀ ਸਾਡੇ ਕੋਲੋਂ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਉਹ ਉਮੀਦ ਰੱਖਣ, ਕਿਉਂਕਿ ਉਹਨਾਂ ਵੱਲੋਂ ਆਪਣੇ ਸਮਾਗਮਾਂ ਦੀਆਂ ਤਰੀਕਾਂ, ਥਾਵਾਂ, nagar kirtan ਕਿੱਥੋਂ ਕਿੱਥੋਂ ਆਰੰਭ ਹੋਣੇ ਨੇ, ਕਿੱਥੇ ਕਿੱਥੇ ਪਹੁੰਚਣੇ ਨੇ, ਇਹ ਸਾਰਾ ਪ੍ਰੋਗਰਾਮ ਉਹਨਾਂ ਵੱਲੋਂ ਲਗਭਗ 2 ਮਹੀਨੇ ਪਹਿਲਾਂ ਹੀ ਤਿਆਰ ਕਰਕੇ ਮੀਡੀਆ ਦੇ ਵਿੱਚ ਨਸ਼ਰ ਵੀ ਕਰ ਦਿੱਤਾ ਗਿਆ ਸੀ। ਪ੍ਰੈਸ ਕਾਨਫਰੰਸਸ ਜਿਹੜੀਆਂ ਨੇ ਉਹ ਸਮੇਂ-ਸਮੇਂ ਤੇ ਕੀਤੀਆਂ ਗਈਆਂ। ਤਾਂ ਹੁਣ ਦੇਖਣਾ ਹੋਏਗਾ ਕਿ ਆਖਿਰਕਾਰ ਸਰਕਾਰ ਇਸ ਸਮਾਗਮ ਨੂੰ ਕਿਸੇ ਹੋਰ ਜਗ੍ਹਾ ਤੇ ਕਰਦੀ ਹੈ ਜਾਂ ਇਸ ਨੂੰ ਲੈ ਕੇ ਕੋਈ ਸਹਿਮਤੀ ਬਣਦੀ ਹੈ। ਇਹ ਥੋੜੇ ਸਮੇਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਸ ਦੇ ਬਾਰੇ ਕੁਝ ਨਾ ਕੁਝ ਸਪਸ਼ਟ ਹੋਣ ਦੀ ਉਮੀਦ ਹੈ। ਜੀ ਸਰਬਜੋਤ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਵਿਸਥਾਰ ਨਾਲ ਜਾਣਕਾਰੀ ਦੇਣ ਦੇ ਲਈ। ਤੇ ਇੱਕ ਵਾਰ ਮੁੜ ਤੋਂ SGPC ਬਨਾਮ ਪੰਜਾਬ ਸਰਕਾਰ ਨਜ਼ਰ ਆ ਰਿਹਾ ਹੈ, ਕਿਉਂਕਿ ਪਰਮਿਸ਼ਨ ਮੰਗੀ ਗਈ ਸੀ, 2 ਤਰੀਕ ਨੂੰ ਅਰਜ਼ੀ ਲਿਖੀ ਗਈ ਸੀ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਉੱਥੇ ਕੀਰਤਨ ਦਰਬਾਰ ਸਜਾਉਣ ਦੀ, ਪਰ ਇਸ ਸਭ ਦੇ ਚਲਦੇ ਪਰਮਿਸ਼ਨ ਨਹੀਂ ਦਿੱਤੀ ਗਈ। ਤੇ ਜਿਸ ਤੇ ਮੈਂ ਜ਼ਿਕਰ ਕਰਾਂ ਤੇ SGPC ਲਗਾਤਾਰ ਇਸ ਗੱਲ ਦਾ ਜ਼ਿਕਰ ਕਰਦੀ ਹੋਈ ਨਜ਼ਰ ਆਉਂਦੀ ਹੈ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕੋਆਪਰੇਟ ਸਰਕਾਰ ਨਾਲ ਨਹੀਂ ਕਰਾਂਗੇ, ਕਿਉਂਕਿ ਜਦੋਂ 2 ਮਹੀਨੇ ਪਹਿਲਾਂ ਤਰੀਕਾਂ ਦਾ ਐਲਾਨ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ, ਉਸ ਦੌਰਾਨ SGPC ਨੂੰ ਕੌਨਫੀਡੈਂਸ 'ਚ ਨਹੀਂ ਲਿਆ ਗਿਆ ਕਿਸ ਤਰੀਕੇ ਨਾਲ ਇਹ ਸ਼ੋਜ਼ ਹੋਣੇ ਨੇ। ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ, ਦੂਸਰੇ ਪਾਸੇ SGPC ਦੇ ਪ੍ਰਧਾਨ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ ਕਿ ਸਰਕਾਰ ਦਾ ਕੰਮ ਹੈ ਇਹਨਾਂ ਸਮਾਗਮਾਂ 'ਚ ਸਹਿਯੋਗ ਕਰਨਾ, ਆਪਣਾ ਯੋਗਦਾਨ ਕਰਨਾ। ਤੇ ਸਾਡੇ ਨਾਲ ਕੁਲਵੰਤ ਸਿੰਘ ਮੰਨਨ ਜੁੜੇ ਹੋਏ ਨੇ, SGPC ਦੇ ਮੁੱਖ ਸਕੱਤਰ ਨੇ। ਤੇ ਸਰ, ਸਵਾਗਤ ਤੁਹਾਡਾ news18 punjab ਤੇ। ਕੁਲਵੰਤ ਜੀ, ਇੱਕ ਅਰਜ਼ੀ ਦਿੱਤੀ ਗਈ ਸੀ ਪੰਜਾਬ ਸਰਕਾਰ ਦੇ ਵੱਲੋਂ ਕੀਰਤਨ ਦਰਬਾਰ ਕਰਵਾਉਣ ਦੀ, ਪਰ ਉਸ ਅਰਜ਼ੀ ਨੂੰ ਨਾਮਨਜ਼ੂਰ SGPC ਦੇ ਵੱਲੋਂ ਕਰ ਦਿੱਤਾ ਗਿਆ।
ਨਹੀਂ, ਐਸੀ ਕੋਈ ਗੱਲ ਨਹੀਂ। ਗੱਲ ਇਹ ਹੈ ਕਿ ਜਿਹੜੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦੇ ਸਮਾਗਮ ਕਰਾਉਣੇ ਸੀ, ਉਹਦੀ 2 ਸਾਲ ਤੋਂ ਅਸੀਂ ਵਿਉਂਤਬੰਦੀ ਕੀਤੀ ਹੋਈ ਤੇ ਉਹਦੇ ਤਹਿਤ ਹੀ ਸਾਰੇ ਪ੍ਰਬੰਧ ਚੱਲ ਰਹੇ ਆ। ਸਾਨੂੰ ਇਹ ਨਹੀਂ, ਸਰਕਾਰ ਕਿਤੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦੇ ਆ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ 2-3 ਜਗ੍ਹਾ ਇਹਨਾਂ ਨੂੰ ਪ੍ਰੋਗਰਾਮ ਕਰਨ ਲਈ ਦਿੱਤੀ ਸੀ, ਪਰ ਉਹ ਤਾਂ ਉੱਥੇ ਹੀ ਸਾਰੀ ਸੰਗਤ ਨੇ ਮੱਥਾ ਟੇਕਣਾ। ਸੰਗਤਾਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਉੱਥੇ ਨਹੀਂ ਕਿਤੇ ਵੀ ਅਨੰਦਪੁਰ ਸਾਹਿਬ ਹੋਰ ਕਿਤੇ ਵੀ ਪ੍ਰੋਗਰਾਮ ਕਰ ਸਕਦੇ, ਸਰਕਾਰ ਦਾ ਨਹੀਂ। ਪਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਜਿਹੜੇ ਕਾਰਜ ਕਰਨ ਵਾਲੇ, ਦੇਖੋ ਕਿ ਜਿਹੜਾ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ ਰਸਤਾ ਆਉਂਦਾ ਤਾਂ ਪੁਲ ਆ ਸਤਲੁਜ ਦੇ ਉੱਪਰ ਪੁਲ, ਉੱਥੇ ਟੋਏ ਪਏ ਹੋਏ ਆ, ਤੇ ਉਹ ਸਰਕਾਰ ਨੂੰ ਚਾਹੀਦਾ ਰਸਤੇ ਵਧੀਆ ਕਰ ਦੇਣੇ ਚਾਹੀਦੇ ਤਾਂ ਕਿ ਗੁਰੂ ਦੀਆਂ ਸੰਗਤਾਂ ਜਿਹੜੇ ਦਰਸ਼ਨ ਦਿਦਾਰੇ ਕਰ ਸਕਣ। ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਕਿਉਂ ਬਾਦਲ ਸਾਹਿਬ ਨੇ 1999 'ਚ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਸੀ ਖਾਲਸੇ ਦਾ ਸਿਰਜਣਾ ਦਿਵਸ, ਵਿਰਾਸਤ ਖਾਲਸਾ 200 ਕਰੋੜ ਦੀ ਜਿਹੜੀ ਇਮਾਰਤ ਬਣੀ ਆ, ਅੱਜ ਵੀ ਸੰਗਤਾਂ ਉੱਥੇ ਸਾਰਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਇਤਿਹਾਸ ਤੋਂ ਜਾਣੂ ਹੁੰਦੀਆਂ।
ਹੂੰ ਹੂੰ
ਕੋਈ ਇੱਦਾਂ ਦੀ ਨਿਸ਼ਾਨੀ ਬਣਾ ਦੇਣੀ ਚਾਹੀਦੀ ਜਿਹੜੀ ਨਿਸ਼ਾਨੀ ਸਦੀਵੀ ਹੋਵੇ ਤੇ ਸਦਾ ਲਈ ਯਾਦ ਕਰਨ ਵੀ ਇਹ ਆਪ ਦੀ ਸਰਕਾਰ ਨੇ ਬਣਾਈ ਸੀ।
ਹੂੰ ਨਹੀਂ ਕੁਲਵੰਤ ਸਿੰਘ, ਜਿਨ੍ਹਾਂ ਜੇ ਡੇਟਸ ਦਾ ਜ਼ਿਕਰ ਕੀਤਾ ਗਿਆ ਸੀ, ਕੀ SGPC ਵੀ ਉਹਨਾਂ ਡੇਟਸ ਤੇ ਪ੍ਰੋਗਰਾਮ ਕਰਵਾ ਰਹੀ ਹੈ? ਕਲੈਸ਼ ਆਫ ਡੇਟਸ ਹੋ ਗਿਆ ਤਾਂ ਕਰਕੇ ਪਰਮਿਸ਼ਨ ਨਹੀਂ ਦਿੱਤੀ ਗਈ?
ਨਹੀਂ, ਸਾਡੇ ਆਪਣੇ ਪ੍ਰੋਗਰਾਮ ਚੱਲਦੇ ਆ ਜੀ, ਉਹਨਾਂ ਪ੍ਰੋਗਰਾਮ ਨੂੰ ਅਸੀਂ ਵਿਘਨ ਨਹੀਂ। ਸਰਕਾਰ ਜਿੱਥੇ ਵੀ ਪ੍ਰੋਗਰਾਮ ਕਰਾਵੇ welcome ਆ, ਪਰ ਜਿੱਥੇ ਹੁਣ ਸੀਸਗੰਜ ਤਾਂ ਦੂਜੇ ਪ੍ਰੋਗਰਾਮ ਸ਼੍ਰੋਮਣੀ ਕਮੇਟੀ ਦੇ ਚੱਲਦੇ, ਪਹਿਲਾਂ ਵਿਉਂਤਬੰਦੀ ਬਣੀ ਹੋਈ ਆ ਨਾ ਜੀ, ਉਹਦੇ ਤੇ ਤਾਂ ਸ਼੍ਰੋਮਣੀ ਕਮੇਟੀ ਨੇ ਨਾ ਕੀਤੀ ਹੋਏਗੀ।
ਹੂੰ ਹੂੰ
ਉੱਦਾਂ ਸਾਡਾ ਕੋਈ ਨਹੀਂ ਗਾ, ਗੁਰੂ ਤੇਗ ਬਹਾਦਰ ਸਾਹਿਬ ਦੇ ਜਿੰਨੇ ਪ੍ਰੋਗਰਾਮ ਕਰਾਉਂਦੇ ਆ ਸਰਕਾਰ ਕਰਾਵੇ, ਬਹੁਤ ਅੱਛਾ, welcome ਆ।
ਹੂੰ ਨਹੀਂ, ਇਹੋ ਜਿਹੀ ਵੀ ਗੱਲ ਸਾਹਮਣੇ ਆ ਰਹੀ ਹੈ ਜੋ ਸਰਾਵਾਂ ਨੇ ਜਾਂ ਫਿਰ ਹੋਰ ਵੀ ਰਿਹਾਇਸ਼ਾਂ ਨੇ ਉਹ ਪੰਜਾਬ ਸਰਕਾਰ ਨੂੰ ਨਹੀਂ ਦਿੱਤੀਆਂ ਗਈਆਂ ਕਿਉਂਕਿ ਕਈ ਵੱਡੇ ਗੈਸਟ ਨੇ ਬਾਹਰੋਂ ਆਉਣਾ ਹੈ, ਇਹੋ ਜਿਹੀ ਵੀ ਕੋਈ ਗੱਲ ਹੈ?
ਨਹੀਂ, ਦੇਖੋ ਹੁਣ 2018 'ਚ ਹੀ ਆਪਾਂ 550 ਸਾਲਾ ਗੁਰੂ ਨਾਨਕ ਸਾਹਿਬ ਦਾ ਮਨਾਇਆ, ਕਾਂਗਰਸ ਦੀ ਸਰਕਾਰ ਸੀ ਤੇ ਉਹਨੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਪਿੰਡ ਵਸਾ ਦਿੱਤਾ ਸੀਗਾ।
ਹੂੰ ਹੂੰ
350 ਸਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਨਾਇਆ ਸੀ ਬਿਹਾਰ, ਤੇ ਉੱਥੇ ਵੀ ਇੱਕ ਵਿਲੇਜ ਦੇ ਤੌਰ ਤੇ ਟੈਂਟ ਹਾਊਸ ਲਾ ਕੇ ਗਾਂਧੀ ਗਰਾਊਂਡ ਦੇ ਵਿੱਚ ਬਣਾ ਦਿੱਤਾ। ਸਰਕਾਰ ਲਈ ਤਾਂ ਕੋਈ ਮੁਸ਼ਕਿਲ ਹੀ ਨਹੀਂ।
ਹੂੰ
ਅਨੰਦਪੁਰ ਸਾਹਿਬ ਬਹੁਤ ਜਗ੍ਹਾ ਆ, ਉਹ ਜਿਸ ਤਰ੍ਹਾਂ ਮਰਜ਼ੀ ਸਮਾਂ ਸੰਗਤ ਦੀ ਸਹੂਲਤ ਦੇ ਲਈ ਰਿਹਾਇਸ਼ਾਂ ਉਹ ਆਪ ਬਣਾਉਣ ਦੀ ਸਮਰੱਥ ਹੈਗੀ ਤੇ ਬਣਾਉਣੀਆਂ ਚਾਹੀਦੀਆਂ, ਅਸੀਂ welcome ਕਰਾਂਗੇ।
ਹੂੰ ਨਹੀਂ ਕੁਲਵੰਤ ਜੀ, ਜਿਸ ਡੇਟ ਦਾ ਜ਼ਿਕਰ ਕੀਤਾ ਗਿਆ ਸੀ ਉਸ ਤੋਂ ਇਲਾਵਾ ਕਿਸੇ ਹੋਰ ਡੇਟ ਦੀ ਵੀ ਪਰਮਿਸ਼ਨ ਨਹੀਂ ਦਿੱਤੀ ਗਈ SGPC ਦੇ ਵੱਲੋਂ?
ਨਹੀਂ, ਸਾਨੂੰ ਇਹਦੇ ਨਹੀਂ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ। ਮੈਨੂੰ ਤਾਂ ਤੁਸੀਂ ਦੱਸਿਆ ਵੀ ਨਹੀਂ ਦਿੱਤੀ ਗਈ, ਉਹਦੇ ਬਾਰੇ ਦੂਜੇ ਕੀ ਮੁਸ਼ਕਲਾਂ ਆਈਆਂ, ਕਿਸ ਤਰ੍ਹਾਂ ਆਈਆਂ, ਮੈਨੇਜਰ ਅਨੰਦਪੁਰ ਸਾਹਿਬ ਨੇ ਜਿਹੜੇ ਕੇਸਗੜ੍ਹ ਸਾਹਿਬ ਦੇ ਉਹਨਾਂ ਨੇ ਕਿਸ ਤਰ੍ਹਾਂ ਕਿਹਾ ਕੋਈ ਪ੍ਰੋਗਰਾਮ ਹੋਏਗਾ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ।
ਹੂੰ ਹੂੰ ਨਹੀਂ, SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਵਾਰ-ਵਾਰ ਪਬਲਿਕ ਪਲੇਟਫਾਰਮਸ ਤੋਂ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ ਕਿ ਪੰਜਾਬ ਸਰਕਾਰ ਦਾ ਕੰਮ ਹੈ ਕਿ ਜੋ ਸਮਾਗਮ ਹੋ ਰਹੇ ਨੇ ਉਹਨਾਂ 'ਚ ਆਪਣਾ ਯੋਗਦਾਨ ਪਾਣਾ, ਨਾ ਕਿ ਧਾਰਮਿਕ ਸਮਾਗਮ ਕਰਵਾਉਣਾ। ਕੀ ਤੁਸੀਂ ਵੀ ਇਸ ਗੱਲ ਦੇ ਨਾਲ ਇਤਫਾਕ ਰੱਖਦੇ ਹੋ?
ਨਹੀਂ, ਸਰਕਾਰ ਆਪਣੇ ਤੌਰ ਤੇ ਵੱਡਾ ਸਮਾਗਮ ਕਰਾਵੇ ਕਿਤੇ ਵੀ, ਕੋਈ ਗੱਲ ਨਹੀਂ, ਮੈਂ ਇਸ ਤੇ ਵੀ ਇਤਰਾਜ਼ ਨਹੀਂ ਕਰਦਾ।
ਹੂੰ
ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨਾ ਚਾਹੀਦਾ।
ਹੂੰ
ਤੇ ਜਿਹੜੀ ਧਾਮੀ ਸਾਹਿਬ ਨੇ ਗੱਲ ਕਹੀ ਜਾਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਗੱਲ ਕਹੀ, ਉਹ ਸੱਚ ਆ, ਕਿਉਂਕਿ ਸਰਕਾਰਾਂ ਵੱਡੇ ਕਾਰਜ ਕਰ ਸਕਦੀਆਂ ਸ਼ਤਾਬਦੀ ਦੇ ਸੰਬੰਧ ਦੇ ਵਿੱਚ, ਤੇ ਉਹ ਕਾਰਜ ਕਰਨੇ ਚਾਹੀਦੇ ਆ।
ਹੂੰ
ਅਨੰਦਪੁਰ ਸਾਹਿਬ ਦੀਆਂ ਗਲੀਆਂ ਦੇਖਣੀਆਂ ਚਾਹੀਦੀਆਂ, ਮੇਨ ਰੋਡ ਦੇਖਣੀਆਂ ਚਾਹੀਦੀਆਂ, ਕੋਈ ਸਦੀਵੀ ਤੌਰ ਤੇ ਯਾਦਗਾਰ ਦੇ ਦੇਣ, ਕੋਈ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਕੋਈ ਵੀ ਸਰਾਂ ਬਣਾ ਜਾਣ, ਉੱਦਾਂ ਦੇ ਕਾਰਜ ਕਰਨੇ ਚਾਹੀਦੇ ਆ ਤਾਂ ਕਿ ਸਦਾ ਲਈ ਯਾਦ ਕਰਨ ਵੀ ਐ ਸਰਕਾਰ ਨੇ ਇਹ ਕਾਰਜ ਕੀਤਾ।
ਹੂੰ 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 ਨਹੀਂ ਕੁਲਵੰਤ ਸਿੰਘ, ਯਾਨੀ ਕਿ ਇਹ ਕਹਿ ਸਕਦੇ ਕਿ SGPC ਕਿਸੇ ਤਰੀਕੇ ਨਾਲ ਕੋਆਪਰੇਟ ਪੰਜਾਬ ਸਰਕਾਰ ਦੇ ਨਾਲ ਨਹੀਂ ਕਰੇਗੀ ਜੋ ਸਮਾਗਮ ਕਰਵਾਏ ਜਾ ਰਹੇ ਨੇ ਪੰਜਾਬ ਸਰਕਾਰ ਦੇ ਵੱਲੋਂ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਹੂੰ
ਸਰਕਾਰ ਜਿਹੜੀ ਪੰਜਾਬ ਸਰਕਾਰ ਕਾਰਜ ਕਰਦੀ, ਮੈਂ ਫਿਰ ਕਹਿੰਦਾ ਉਹ ਸਮਰੱਥ ਆ ਹਰ ਕਾਰਜ ਕਰਦੇ।
ਹੂੰ
ਅਸੀਂ welcome ਕਰਦੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦੇ ਹਾਂ।
ਹੂੰ
ਕੋਆਪਰੇਟ ਦੀ ਕੋਈ ਗੱਲ ਨਹੀਂ। ਜੇ ਕਿਤੇ ਕੋਈ ਸਾਡੇ ਆਪਣੇ ਤੌਰ ਤੇ ਸਾਨੂੰ ਨਹੀਂ ਉਹ ਦੇ ਸਕਦੇ ਜਗ੍ਹਾ, ਤੇ ਉਹਦੀ ਕੋਈ ਗੱਲ ਨਹੀਂ, ਉਹਨਾਂ ਨੂੰ ਨਹੀਂ ਇਹਦੇ ਬਾਰੇ ਸੋਚਣਾ ਚਾਹੀਦਾ ਜਾਂ ਕਹਿਣਾ ਚਾਹੀਦਾ।
ਹੂੰ ਹੂੰ
ਜੋ ਜਿੱਥੇ ਮਰਜ਼ੀ ਕਾਰਜ ਕਰ ਸਕਦੇ ਆ, ਕਰਨਾ ਤਾਂ ਸਮਾਗਮ ਹੀ ਆ, ਜਿੱਥੇ ਮਰਜ਼ੀ ਟੈਂਟ ਲਾ ਕੇ ਸਮਾਗਮ ਹੋ ਕਰ ਸਕਦੇ ਆ।
ਹੂੰ
ਗੁਰੂ ਨੂੰ ਯਾਦ ਕਰਨਾ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੇ ਗੁਰੂ ਸਾਹਿਬ ਦਾ ਸਮਾਗਮ ਹੀ ਕਰਾਉਣਾ ਨਾ ਜੀ।
ਪਰ ਉਹ ਮੰਗ ਕਰ ਰਹੇ ਸੀ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ 'ਚ ਕੀਰਤਨ ਦਰਬਾਰ ਕਰਵਾਉਣ ਦੀ।
ਉਹਦੀ ਨਹੀਂ ਸਾਡੀ ਸਰਕਾਰ ਦੇ ਨਾਲ ਨਹੀਂ ਕੋਈ ਵੀ ਤਲਖੀ, ਨਾ ਹੀ ਸਾਡੀ ਸਰਕਾਰ ਦੇ ਨਾਲ ਕੋਈ।
ਜੀ ਕੁਲਵੰਤ ਜੀ, ਪਰ ਮੰਗ ਕੀਤੀ ਜਾਈ ਸੀ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ 'ਚ ਕੀਰਤਨ ਦਰਬਾਰ ਕਰਵਾਉਣ ਦੀ।
ਹਾਂਜੀ, ਨਹੀਂ, ਉਹਦੇ ਤੋਂ ਮੈਂ ਦੱਸਿਆ ਜਿੱਦਾਂ ਮੈਡਮ ਵੀ ਸਾਡੇ ਜਿਹੜੀ ਵਿਉਂਤਬੰਦੀ ਸਾਰੇ ਸਮਾਗਮਾਂ ਦੀ ਉਹ ਪਹਿਲਾਂ ਹੀ ਹੋ ਚੁੱਕੀ ਹੈ।
ਹੂੰ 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 ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਕੁਲਵੰਤ ਸਿੰਘ ਮੰਨਨ SGPC ਦੇ ਮੁੱਖ ਸਕੱਤਰ ਸਾਡੇ ਨਾਲ ਜੁੜੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ SGPC ਦੇ ਵੱਲੋਂ ਪਹਿਲੇ ਹੀ ਜੋ ਵਿਉਂਤਬੰਦੀ ਆਪਣੇ ਸਮਾਗਮਾਂ ਨੂੰ ਲੈ ਕੇ ਕੀਤੀ ਜਾ ਸਕਦੀ ਹੈ, ਪੰਜਾਬ ਸਰਕਾਰ ਕਿਤੇ ਵੀ ਟੈਂਟ ਲਗਾ ਕੇ ਕੋਈ ਵੀ ਸਮਾਗਮ ਉਹਨਾਂ ਦੇ ਵੱਲੋਂ ਕਰਵਾਏ ਜਾ ਸਕਦੇ ਨੇ। ਮੁੜ ਤੋਂ ਇਹਨਾਂ ਦੇ ਵੱਲੋਂ ਗੱਲ ਦੁਹਰਾਈ ਗਈ ਹੈ ਕਿ ਪੰਜਾਬ ਸਰਕਾਰ ਆਪਣੇ ਪੱਧਰ ਤੇ ਇਹ ਪ੍ਰੋਗਰਾਮ ਕਰਵਾ ਸਕਦੀ ਹੈ, ਪਰ ਪਹਿਲਾਂ ਤੋਂ ਹੀ SGPC ਨੇ ਵੀ ਆਪਣੇ ਜੋ ਪੂਰੇ ਸਮਾਗਮ ਨੇ ਉਹ ਮਿੱਥੇ ਹੋਏ ਨੇ, ਉਹਨਾਂ ਦੀ ਵਿਉਂਤਬੰਦੀ 2 ਸਾਲ ਪਹਿਲਾਂ ਤੋਂ ਹੀ ਲਗਾਤਾਰ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਕਹਿੰਦੇ ਵੀ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਕਿ ਪੰਜਾਬ ਸਰਕਾਰ ਦਾ ਕੰਮ ਹੈ ਕਿ ਜਿੰਨੇ ਵੀ ਟੁੱਟੀਆਂ ਸੜਕਾਂ ਨੇ ਜਾਂ ਫਿਰ ਹੋਰ ਕੋਈ ਵੀ ਕੰਮ ਹੋਣਾ ਹੈ ਉਸ ਨੂੰ ਛੇਤੀ ਤੋਂ ਛੇਤੀ ਦਰੁਸਤ ਕੀਤਾ ਜਾਏ। ਤੇ ਇੱਕ ਵਾਰ ਫਿਰ ਤੋਂ ਇਸ ਪੂਰੇ ਮੁੱਦੇ ਤੇ SGPC ਬਨਾਮ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ, ਕਿਉਂਕਿ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ 'ਚ ਕੀਰਤਨ ਦਰਬਾਰ ਸਜਾਉਣ ਦੀ ਪਰਮਿਸ਼ਨ ਮੰਗੀ ਗਈ ਸੀ। ਇਹ ਪਰਮਿਸ਼ਨ SGPC ਦੇ ਵੱਲੋਂ ਗ੍ਰਾਂਟ ਨਹੀਂ ਕੀਤੀ। ਅੱਗੇ ਵਧਾਂਗੇ ਤਾਂ ਗੱਲ ਕਰਾਂਗੇ ਜ਼ੀਰਾ ਸ਼ਰਾਬ ਫੈਕਟਰੀ ਦੀ। ਜ਼ੀਰਾ ਸ਼ਰਾਬ ਫੈਕਟਰੀ ਪੱਕੇ ਤੌਰ ਤੇ ਬੰਦ ਹੋ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਸ਼ਰਾਬ ਫੈਕਟਰੀ ਬੰਦ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਐਨਜੀਟੀ ਅੱਗੇ ਫੈਕਟਰੀ ਬੰਦ ਕਰਨ ਦੀ ਇਹ ਸਿਫਾਰਿਸ਼ ਕੀਤੀ ਗਈ ਹੈ। ਨੈਸ਼ਨਲ ਗ੍ਰਾਂਟ ਟ੍ਰਿਬਿਊਨਲ ਨੂੰ ਹਲਫਨਾਮੇ 'ਚ ਫੈਕਟਰੀ ਬੰਦ ਕਰਨ ਦੀ ਇਹ ਸਿਫਾਰਿਸ਼ ਹੈ। ਤੇ ਪਿੰਡ ਮਨਸੂਰਵਾਲਾ 'ਚ ਹੈ ਮਾਲਬਰੋਸ ਦੀ ਸ਼ਰਾਬ ਫੈਕਟਰੀ। ਪਿਛਲੇ ਲੰਬੇ ਸਮੇਂ ਤੋਂ ਪਿੰਡ ਵਾਸੀ ਫੈਕਟਰੀ ਬੰਦ ਕਰਨ ਦੀ ਲਗਾਤਾਰ ਡਿਮਾਂਡ ਕਰ ਰਹੇ ਨੇ। ਵੱਡੇ ਪੱਧਰ ਤੇ ਧਰਨੇ ਪ੍ਰਦਰਸ਼ਨ ਵੀ ਇੱਥੇ ਕੀਤੇ ਗਏ। ਕਿਸ ਤਰੀਕੇ ਨਾਲ ਇਹ ਪੂਰਾ ਮਾਮਲਾ ਸੀ ਇਹ ਹਾਈ ਕੋਰਟ ਤੱਕ ਪਹੁੰਚਿਆ ਸੀ, ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਖੁਦ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਸਿਫਾਰਿਸ਼ ਕੀਤੀ ਗਈ ਹੈ ਕਿ ਇਸ ਫੈਕਟਰੀ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਏ, ਕਿਉਂਕਿ ਜੋ ਨੇੜਲੇ ਪਿੰਡ ਨੇ ਇਸ ਫੈਕਟਰੀ ਦੇ ਨਾਲ ਵੱਡੇ ਪੱਧਰ ਤੇ ਪ੍ਰਭਾਵਿਤ ਨੇ। ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਆਲੇ ਦੁਆਲੇ ਵਾਲੇ ਪਿੰਡ ਜੋ ਨੇ, ਕਈ ਲੋਕ ਗੰਭੀਰ।